जी सर, सामने देखिए। हाँ जी सर, सामने देखिए जी।
ਇਹ ਹਾਂ, ਇਹਨੂੰ ਭੇਜ ਦਈਏ।
थोड़ा ब्रीफ करो। एक मिनट, थोड़ा ब्रीफ।
ਅੱਛਾ, ਇਹ ਤੇਰਾਂ ਤਰੀਕ ਇਸੇ ਮਹੀਨੇ ਦੀ ਅਰਲੀ ਮਾਰਨਿੰਗ ਦੋ ਕੁ ਵਜੇ ਇੱਕ ਸ਼ੁਭਮ ਉਪਾਧਿਆ ਜੀ ਹੈਗੇ ਨੇ, ਇਹ ਆਪਣਾ ਦਿੱਲੀ ਤੋਂ ਆਏ ਹੋਏ ਸੀਗੇ। ਆਈ ਸੀ ਆਈ ਸੀ ਆਈ ਦੀ ਇਹ ਹੈਲਥ ਇੰਸ਼ੋਰੈਂਸ ਕੰਮ ਕਰਦੇ। ਇਹ ਆਪਦੇ ਸਹੁਰੇ ਪਰਿਵਾਰ ਨੂੰ ਇੱਥੇ ਸਾਡੇ ਮੋਤੀ ਨਗਰ ਥਾਣੇ ਦੇ ਉੱਥੇ ਰਹਿੰਦੇ, ਉਹਨਾਂ ਨੂੰ ਮਿਲਣ ਆਏ ਤੇ ਰਾਤ ਨੂੰ ਅੱਠ ਕੁ ਵਜੇ ਦੇ ਕਰੀਬ ਚਲੇ ਗਏ। ਦਿੱਲੀ ਜਾਣਾ ਸੀ ਇਹਨਾਂ ਨੇ ਅਗਲੇ ਦਿਨ। ਇਹਨਾਂ ਦਾ ਸੁਬਾਹ ਰਾਬਤਾ ਨਹੀਂ ਹੋ ਰਿਹਾ ਸੀ ਸ- ਆਪਣੇ ਇਹਨਾਂ ਦੀ ਵਾਈਫ ਨਾਲ, ਤੇ ਉਹਨਾਂ ਨੇ ਫਿਰ ਕੰਪਲੇਂਟ ਦਿੱਤੀ ਕਿ ਇਹ ਪਹੁੰਚੇ ਨਹੀਂ ਉੱਥੇ। ਸੋ ਫਿਰ ਇਹਨਾਂ ਨੇ ਆ ਕੇ ਪੁਲਿਸ ਨੂੰ ਅਪਰੋਚ ਕੀਤਾ। ਸਾਡੀ ਮੋਤੀ ਨਗਰ ਥਾਣੇ ਦੇ ਐਸਐਚਓ ਸਾਹਿਬ ਅੰਮ੍ਰਿਤਪਾਲ, ਇਹਨਾਂ ਨੇ ਫਿਰ ਇਮੀਡੀਏਟਲੀ ਉੱਥੇ ਕੋਸ਼ਿਸ਼ ਕੀਤੀ ਲੋਕੇਟ ਕਰਨ ਦੀ। ਉਹਨਾਂ ਦਾ ਮੋਬਾਈਲ ਬੰਦ ਆ ਰਿਹਾ ਸੀ। ਫਿਰ ਬੱਸ ਸਟੈਂਡ ਤੇ ਗਏ। ਬੱਸ ਸਟੈਂਡ ਤੇ ਜਿਹੜੀ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਿਆ ਕਿ ਇਹ ਰਾਤ ਨੂੰ ਅੱਠ ਵਜੇ ਇਹਨਾਂ ਨੇ ਬੱਸ ਤਾਂ ਲੈ ਲਈ ਸੀ, ਪਰ ਅੱਗੇ ਨਹੀਂ ਅਪਰੋਚ ਹੋ ਰਹੇ ਸੀ। ਫਿਰ ਉਸੇ ਦੀ ਭਾਲ ਦੇ ਵਿੱਚ ਚੱਲਦੇ ਚੱਲਦੇ ਫਿਰ ਇਹਨਾਂ ਨੇ ਫਿਰ ਇਹਨਾਂ ਦੀ ਵਾਈਫ ਨੇ, ਪਾ- ਸ਼ੁਭਮ ਦੀ ਵਾਈਫ ਨੇ ਅ, ਦੱਸਿਆ ਕਿ ਇਹਨਾਂ ਨੂੰ ਫਿਰੌਤੀ ਦੀਆਂ ਕਾਲਸ ਆਉਣ ਲੱਗ ਗਈਆਂ। ਇਹਨਾਂ ਦੇ ਵੱਲੋਂ ਆਪ ਹੀ ਆਇਆ ਸੀ ਕਿ ਦਸ ਲੱਖ ਰੁਪਇਆ ਭੇਜਿਆ ਜਾਵੇ, ਨਹੀਂ ਤਾਂ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਮਾਰ ਦੇਣਗੇ, ਤੇ ਉਹ ਜਿਹੀਆਂ ਗੱਲਾਂ ਚੱਲ ਰਹੀਆਂ ਸੀਗੀਆਂ। ਇਸੇ 'ਚ ਫਿਰ ਉਹਨਾਂ ਨੇ ਆਪਦੇ ਇਹਨਾਂ ਦੇ ਸ਼ੁਭਮ ਦੇ ਬ੍ਰਦਰ, ਜੋ ਕਿ ਦਿੱਲੀ ਵਿੱਚ ਰਹਿੰਦੇ, ਉਹਨੂੰ ਵੀ ਇਨਫੋਰਮ ਕੀਤਾ। ਉਹ ਵੀ ਫਟਾਫਟ ਇੱਥੇ ਆ ਗਏ। ਸਾਡੇ ਨਾਲ ਚਲੋ ਰਾਬਤਾ ਸੀ, ਅਸੀਂ ਉਹਨਾਂ ਨਾਲ ਲੱਗੇ ਹੋਏ ਸੀਗੇ। ਅਸੀਂ ਫਿਰ ਪਰਚਾ ਦਰ- ਕਰ- ਦਰਜ ਕਰਕੇ ਅਸੀਂ ਕਾਰਵਾਈ ਕਰਨ ਲੱਗ ਗਏ ਅੱਗੇ ਫਿਰ। ਸੋ ਉਹ ਉਹ ਫਿਰ ਬ੍ਰਦਰ ਨਾਲ ਵੀ ਤਾਲਮੇਲ ਕੀਤਾ, ਉਹਨੂੰ ਵੀ ਅਲੱਗ ਫਿਰ ਇਹਨਾਂ ਨੇ ਕਰਨ ਲੱਗ ਗਿਆ ਸ਼ੁਭਮ ਕਿ ਮੈਨੂੰ ਪੈਸੇ ਲੈ ਕੇ ਦਿਓ, ਨਹੀਂ ਤਾਂ ਇਹ ਮੈਨੂੰ ਮਾਰ ਦੇਣਗੇ। ਸੋ ਫਿਰ ਅਸੀਂ ਇੱਕ ਆਪਦੀ ਟੀਮ ਤਿਆਰ ਕੀਤੀ under the supervision of our S P ਸਾਹਿਬ ਤੇ ਏਸੀਪੀ ਸਾਹਿਬ ਤੇ ਆਪਣੇ ਐਸਐਚਓ ਅੰਮ੍ਰਿਤਪਾਲ। ਫਿਰ ਆਪਦੀ ਟੀਮ ਲੈ ਕੇ ਗਏ ਜਿੱਥੇ ਇਹਨਾਂ ਨੇ ਸੋ ਕਾਲਡ ਇਹਨਾਂ ਨੂੰ ਬੁਲਾ ਰਹੇ ਸੀ ਜਗ੍ਹਾ ਜਿੱਥੇ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ। ਇਹ ਹਰਿਆਣੇ ਦੇ ਪਿਪਲੀ ਦੇ ਏਰੀਏ ਦੇ ਵਿੱਚ ਜਾ ਕੇ, ਉੱਥੇ ਜਾ ਕੇ ਫਿਰ ਇਹਨੂੰ ਕਾਬੂ ਕੀਤਾ ਤੇ ਪਤਾ ਲੱਗਿਆ ਕਿ ਇਹ ਆਪ ਹੀ ਸਾਰੀ ਕਹਾਣੀ ਬਣਾਈ ਹੋਈ ਸੀਗੀ ਸ਼ੁਭਮ ਨੇ, ਔਰ ਇਹਦੇ ਤੇ ਕਾਫੀ ਲੋਕਾਂ ਦੇ ਪੈਸੇ ਨੇ ਹੈਲਥ ਦੇ ਇੰਸ਼ੋਰੈਂਸ ਦੇ ਚੱਕਰ ਵਿੱਚ ਲੈ ਰਿਹਾ ਸੀ ਤੇ ਉਹਨਾਂ ਦੇ ਪੈਸੇ ਵਾਪਸ ਨਹੀਂ ਦਿੱਤੇ ਸੀ। ਲੋਨ ਹੋਰ ਆਪਦੇ ਫਰੈਂਡਸ ਵਗੈਰਾ ਤੋਂ ਵੀ ਲਏ ਹੋਏ ਸੀ, ਜੋ ਕਿ ਇਹਦੇ ਤੇ ਕਾਫੀ ਲੋਨ ਹੋਣ ਕਰਕੇ ਇਹ ਆਪਦੇ ਸਹੁਰਿਆਂ ਨੂੰ ਤੇ ਆਪਦੇ ਇਵਨ ਆਪਦੇ ਭਰਾ ਨੂੰ ਵੀ ਇਹ ਉਹਨਾਂ ਨੂੰ ਫਿਰੌਤੀ ਦੇ ਨਾਮ ਤੇ ਪੈਸੇ ਇਕੱਠੇ ਲੈਣਾ ਚਾਹੁੰਦਾ ਸੀ।
ਉਹਨੇ ਫੜਿਆ ਗਿਆ ਜੀ।
ਇਹ ਸਟੋਰੀ ਸਾਰੀ ਇਹਨੇ ਆਪ ਹੀ ਤਿਆਰ ਕਰਕੇ ਆਪਣੀ ਵਾਈਫ ਨੂੰ ਦਿੱਤਾ ਸੀਗਾ।
ਸਾਰੀ ਆਪਦੀ ਵਾਈਫ ਇੱਥੇ ਆਪਦੇ ਪੇਕੇ ਆਈ ਹੋਈ ਸੀ ਆਪਣੇ ਮੋਤੀ ਨਗਰ ਥਾਣੇ ਦੇ।
ਤੇਰੀ ਵਾਈਫ ਕਿੱਥੇ ਰਹੀ ਜੀ ਇਹਨਾਂ ਦੀ? ਨਹੀਂ ਨਹੀਂ, ਜਦੋਂ ਉਹ ਗਈ ਆ ਵਾਈਫ, ਇਹਨੇ ਰਿਪੋਰਟ ਲਗਾਈ ਆ ਕਿ ਵਾਈਫ ਮੇਰੀ ਘਰੇ ਨਹੀਂ ਪਹੁੰਚੀ, ਉਹ ਰੁਕੀ ਕਿੱਥੇ ਸੀ ਉਹਦੀ ਵਾਈਫ?
ਨਹੀਂ ਨਹੀਂ, ਵਾਈਫ ਤੱਕ ਇੱਥੇ ਹੀ ਸੀ।
ਅੱਛਾ ਜੀ।
ਵਾਈਫ ਆਪਦੇ ਇੱਥੋਂ ਸਹੁਰੇ ਮਿਲਣ ਆਇਆ।
ਅੱਛਾ ਜੀ।
ਵਾਈਫ ਨੇ ਦੱਸਿਆ ਕਿ ਇਹ ਆਪਦੇ ਵਾਪਸ ਅ, ਜਦੋਂ ਇਹ ਇਹ ਬਿਲੋਂਗ ਕਰਦਾ ਦਿੱਲੀ ਤੋਂ।
ਦਿੱਲੀ ਤੋਂ ਬਿਲੋਂਗ ਕਰਦਾ।
ਹਾਂ, ਦਿੱਲੀ ਨਹੀਂ ਵਾ- ਵਾਪਸ ਪਹੁੰਚਿਆ ਇਹ।
ਅੱਛਾ, ਦਿੱਲੀ ਵਾਪਸ ਇਹ ਨਹੀਂ ਪਹੁੰਚਿਆ।
ਹਾਂ, ਇਹਦੇ ਭਰਾ ਨੂੰ ਵੀ ਫਿਰ ਇਹਨੇ ਬੁਲਾਇਆ ਵਾਈਫ ਨੇ ਅਗਲੇ ਦਿਨ, ਜਦੋਂ ਜ਼ਿਆਦਾ ਵਰਿਡ ਹੋ ਗਏ ਕਿ ਇਹ ਮਿਲ ਨਹੀਂ ਰਿਹਾ। ਮੋਬਾਈਲ ਬੰਦ ਕਰਦਾ ਕਰ ਦਿੰਦਾ ਸੀਗਾ ਤੇ ਮੈਸੇजेस ਦੇ ਥਰੂ, ਉਹ ਸਾਰਾ ਰਿਕਾਰਡ ਹੈਗਾ ਸੀ ਸਾਡੇ ਕੋਲ, ਮੈਸੇजेस ਦੇ ਥਰੂ ਇਹ ਕਹਿ ਰਿਹਾ ਸੀਗਾ ਕਿ ਮੈਨੂੰ ਫੜ ਲਿਆ ਤੇ ਮੈਨੂੰ ਦਸ ਲੱਖ ਰੁਪਇਆ ਇਮੀਡੀਏਟਲੀ ਦਿਓ, ਨਹੀਂ ਤਾਂ ਮੈਨੂੰ ਮਾਰ ਦੇਣਗੇ।
ਠੀਕ ਹੈ। ਮਾਰ ਫਿਰ
ਹਾਂ,
ਸਰ, ਉਹਨੇ ਅਮਾਉਂਟ ਜਿਹੜੀ ਹੈ ਇਹਨੇ ਕੀ ਕੀਤੀ ਸੀ ਜਿਹੜੀ ਇਹਨੇ ਮਤਲਬ ਦੇਣੇ ਸੀ ਪੈਸੇ ਲੋਕਾਂ ਨੇ, ਉਹ ਕਿਸ ਚੀਜ਼ ਵਾਸਤੇ?
ਇਹਨੂੰ ਉੱਥੋਂ
ਉਹ ਹਜੇ ਕਰ ਰਹੇ ਹਨ, ਸਾਰਾ ਅੰਡਰ ਇਨਵੈਸਟੀਗੇਸ਼ਨ ਹੈਗੇ।
ਸਰ, ਸਟੋਰੀ ਕੀ ਬਣਾਈ ਸੀ ਜੀ? ਸਟੋਰੀ ਕੀ ਬਣਾਈ ਸੀ? ਕਿੰਨੇ ਲੋਕਾਂ ਨੇ ਇਹਨੂੰ ਕਿਡਨੈਪ ਕੀਤਾ ਜੀ, ਕਿੱਥੋਂ?
ਉਹ ਇਹ ਇਹਦਾ ਹਜੇ ਉਹਦੇ ਤੇ ਹੀ ਭੇਜ ਰਿਹਾ ਸੀ, ਫੋਨ ਤੇ ਤਾਂ ਗੱਲ ਕਰ ਹੀ ਨਹੀਂ ਰਿਹਾ ਸੀ।
ਰੈਵਨਿਊ
ਮੈਂ ਕਿਹਾ
ਮੈਸੇਜ ਸਰ, ਇਹਦੇ ਪਾਸਟ ਬਾਰੇ ਕੀ ਸਰ ਪਾਸਟ ਬਾਰੇ ਕੀ ਇਨਫੋਰਮੇਸ਼ਨ ਹੈ ਜੀ ਇਸ ਬੰਦੇ ਦੀ?
ਮੈਸੇਜ ਕਰ ਰਿਹਾ ਸੀ। ਪਾਸਟ ਬਾਰੇ ਤਾਂ ਇਹੀ ਹੈ ਕਿ ਇਹ ਇਹ ਲੋਕਾਂ ਦੀ ਹੈਲਥ ਇੰਸ਼ੋਰੈਂਸ ਦੇ ਵੀ ਆਈ ਸੀ ਆਈ ਸੀ ਆਈ ਨਾਲ ਉਹਨਾਂ ਦਾ ਕਰਦਾ ਸੀਗਾ ਤੇ ਉਹਦੇ ਵੀ ਲੋਕਾਂ ਦੇ ਪੈਸੇ ਲੈ ਕੇ ਪੈਸੇ ਵਾਪਸ ਨਹੀਂ ਕਰ ਰਿਹਾ ਸੀ।
ਪਤਾ ਲੱਗਿਆ ਜੀ ਕਿੰਨੇ ਦਾ ਫਰਾਡ ਕੀਤਾ ਸਰ ਇਹਨੇ ਕੁਛ?
ਹਜੇ ਇਕੱਠੇ ਕਰ ਰਹੇ ਹਾਂ ਇਨਵੈਸਟੀਗੇਸ਼ਨ ਚ ਪਤਾ ਲੱਗੇ।
ਪਹਿਲਾਂ ਕੋਈ ਤੇ ਪਰਚਾ ਵਗੈਰਾ ਤਾਂ ਹੋਇਆ ਹੋਵੇ ਕੋਈ ਕੰਪਲੇਂਟ
ਨਹੀਂ, ਪਰਚਾ ਤਾਂ ਹਜੇ ਕੋਈ ਨੋਟਿਸ ਨਹੀਂ ਆਇਆ ਮੇਰੇ ਖਿਆਲ ਨਹੀਂ ਆਇਆ।
ਆਊਟ ਆਫ ਸਟੇਟ ਜਾਂ ਕੋਈ ਉਰੇ ਦਾ ਲੋਕਲ?
ਨਹੀਂ, ਹਜੇ ਕਰ ਰਹੇ ਹਾਂ ਹਜੇ ਅਹ, ਇਹ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੇਗਾ, ਹਜੇ ਤਾਂ ਪੜ੍ਹਿਆ ਹੀ ਹੈ ਬਾਕੀ।
ਘਰ ਵਾਲੀ ਨੂੰ ਸਰ ਪਤਾ ਸੀ ਕੋਈ ਉਹਦੀ ਇਨਵੋਲਵਮੈਂਟ ਘਰ ਵਾਲੀ ਦੀ ਵੀ?
ਨਾ ਨਾ, ਉਹ ਤਾਂ ਨਹੀਂ ਤਾਂ ਫਿਰ ਸਾਡੇ ਨਾਲ ਕਿਵੇਂ, ਇਹ ਪਰ ਭਰਾ ਨੂੰ ਵੀ ਨਹੀਂ ਪਤਾ ਸੀ, ਉਹਨੂੰ ਵੀ ਨਹੀਂ ਪਤਾ।
ਸਰ, ਹੋਰ ਵੀ ਕਿਸੇ ਤੋਂ ਸਹਿਯੋਗ ਲਿਆ?
ਹਾਂਜੀ।
ਕਿਸੇ ਹੋਰ ਤੋਂ ਵੀ ਸਹਿਯੋਗ ਲਿਆ ਜੀ ਇਸ ਬੰਦੇ ਨੇ?
ਨਹੀਂ, ਸਾਡੀ ਟੀਮ ਹੈ ਨੇ ਅੰਮ੍ਰਿਤਪਾਲ ਸਾਡੇ, he done a very good job. So ਇਹਨਾਂ ਨੇ,
Sir, ਕਿੰਨੇ ਸਮੇਂ ਦੇ ਵਿੱਚ ਆਪਾਂ
ਮਤਲਬ ਆਪਣੀ ਫਰੋਤੀ ਆਪ ਬਣਾਈ, ਆਪਣੀ
ਹਾਂਜੀ,
ਸਰ, ਸਾਰਾ ਕੇਸ ਆਪਾਂ ਕਿੰਨੇ ਸਮੇਂ 'ਚ ਆਪਾਂ ਟਰੇਸ ਕੀਤਾ?
ਫਰੋਤੀ ਆਪ ਆਪਣੇ ਨੂੰ ਕਿਡਨੈਪ ਆਪ ਹੀ ਕਰਵਾ।
ਇਹ ਦੇਖ ਲਓ, ਤੇਰਾਂ ਦੀ ਅੱਠ ਤੋਂ ਬਾਅਦ ਫਿਰ ਇਹ ਚੌਦਾਂ ਨੂੰ ਸਾਨੂੰ ਰਿਪੋਰਟ ਕੀਤਾ, ਚੌਵੀ ਚੌਵੀ ਘੰਟੇ ਸਾਡਾ ਆਲਮੋਸਟ ਹੋ ਗਿਆ ਸੀ, ਫਿਰ ਇਹ ਟ੍ਰੇਸ ਹੋ ਗਿਆ।
ਤੇ ਫੋਨ ਸਰ ਇਹ ਆਪਣਾ ਹੀ ਯੂਜ਼ ਕਰ ਰਹੇ ਸੀ?
ਹਾਂਜੀ ਹਾਂਜੀ, ਫੋਨ ਨਾਲ। ਠੀਕ ਹੈ ਜੀ।